ਬਾਈ ਆਪਾਂ ਕੱਲ੍ਹ ਵੀਡੀਓ ਪਾਈ ਸੀ ਇਹਦੀ ਬੱਚੇ ਦੀ, ਤੇ ਹਾਂ ਪੁੱਤ, ਹਾਂ ਕੀ ਆ? ਤੇ ਇਹਨੂੰ ਆਪਾਂ ਕੱਲ੍ਹ 800 ਦੀ ਗੋਲੀ ਦਿੱਤੀ ਹੈ ਜੀ, ਤੇ ਗੋਲੀ ਦਾ ਬਈ ਫਰਕ ਸ਼ੁਰੂ ਹੋ ਗਿਆ ਦਿਖਣਾ। ਤੇ ਬਾਕੀ ਰਜੇਸ਼ ਕੁਮਾਰ ਬਾਈ ਜੀ ਤੇ ਬਬਲੂ ਬਾਈ ਜੀ, ਹਨਾ, ਬਾਈ ਦਾ ਟਰੱਕਾਂ ਦਾ ਕੰਮ ਆ ਬਬਲੂ ਬਾਈ ਦਾ। ਤੇ ਬਾਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਇਹਨੂੰ ਦਿਖਦਾ ਨਹੀਂ ਨਾ ਵਿਚਾਰੇ ਨੂੰ, ਤੇ ਤਾਂ ਕਰਕੇ ਮੰਨ ਲਓ ਆ ਜਾਂਦਾ ਹਨਾ, ਆਵਾਜ਼ ਸੁਣ ਕੇ ਕੋਲੇ ਪਹੁੰਚ ਜਾਂਦਾ। ਤੇ ਹੱਸਦੇ ਵਸਦੇ ਰਹੋ ਬਈ ਸਾਰੇ, ਪ੍ਰਮਾਤਮਾ ਵਾਹਿਗੁਰੂ ਉਮਰਾਂ ਲੰਮੀਆਂ ਕਰੇ ਤੁਹਾਡੀਆਂ। ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹੋ ਤੁਸੀਂ। ਤੇ ਬਹੁਤ ਧੰਨਵਾਦ ਭਰਾਵਾਂ ਦਾ। ਤੇ ਇੱਕ ਕੰਮ ਹੋਰ ਕਰਿਆ ਕਰੋ, ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਹੋ ਸਕੇ ਤਾਂ ਕਮੈਂਟ ਨਾਲ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਬੜਾ ਮਿਲਦਾ ਜੀ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ। ਤੇ ਮੈਂ ਗੱਲ ਕਰਦਾ ਸੀ ਇਹਦੀ, ਆਪਣੇ ਇਹਦੀ, ਜਿਹੜੇ ਨੂੰ ਆਪਾਂ ਕੱਲ੍ਹ 800 ਦੀ ਗੋਲੀ ਦਿੱਤੀ ਹੈ ਹਨਾ। ਤੁਸੀਂ ਵੇਖੋ, ਕਈ ਵਾਰੀ ਕੋਈ ਘਰ ਦਾ ਮੈਂਬਰ ਬਿਮਾਰ ਹੋ ਜੇ, ਜੀ ਬਿਮਾਰ ਹੋ ਜੇ ਹਨਾ, ਤੇ ਉਹ ਆਪਾਂ ਨੂੰ ਦਵਾਈ ਮਹਿੰਗੀ, ਜਿਵੇਂ 800 ਦੀ ਗੋਲੀ ਆਪਾਂ ਚਲੋ ਇੱਕ ਐਗਜ਼ਾਮਪਲ ਰੱਖ ਲਈਏ, ਤੇ ਉਹ ਵੀ ਆਪਾਂ ਨੂੰ ਮਹਿੰਗੀ ਲੱਗਦੀ ਹੈ। ਤੇ ਇਹ ਬਈ ਜੋ ਵੀ ਆਪਾਂ ਕਹਿ ਲਓ ਵੀ ਇਹਨਾਂ ਦੀ ਸੇਵਾ ਕਰਦੇ ਆ, ਇਹਨਾਂ ਦੀ ਮਦਦ ਕਰਦੇ ਆ, ਇਹ ਤੁਹਾਡੇ ਸਿਰ ਤੇ ਹੀ ਹੈ, ਭੈਣ ਭਰਾਵਾਂ ਦੇ ਸਿਰ ਤੇ ਨਹੀਂ ਬਈ, ਆਪਾਂ ਇਕੱਲੇ ਕੁਛ ਨਹੀਂ। ਇਸੇ ਤਰ੍ਹਾਂ ਹੀ ਬਈ ਸਾਡੀ ਹੈਲਪ ਕਰਦੇ ਰਿਹਾ ਕਰੋ ਤੁਸੀਂ। ਤੇ ਕੱਲ੍ਹ ਨੂੰ ਇਹਦਾ ਆਪਰੇਸ਼ਨ ਕਰਾਉਣਾ ਬੈਲਾ ਦਾ, ਇਹਦੇ ਤੁਹਾਨੂੰ ਪਤਾ ਹੀ ਹੈ ਵੀ ਟਿਊਮਰ ਆ ਹਨਾ, ਕੈਂਸਰ ਆ ਵਿਚਾਰੀ ਨੂੰ, ਇਹਦਾ ਕੱਲ੍ਹ ਨੂੰ ਆਪਰੇਸ਼ਨ ਕਰਾਉਣਾ। ਤੇ ਹੋ ਸਕਦਾ ਹੁੰਦਾ, ਮੇਰੇ ਵੱਸ ਹੁੰਦਾ ਤੇ ਮੈਂ ਉਹਦੀਆਂ ਅੱਖਾਂ ਵੀ ਪਵਾ ਦਿੰਦਾ ਬਈ, ਪਰ ਉਹਦਾ ਕੋਈ ਹੱਲ ਨਹੀਂ ਹੁੰਦਾ। ਮੈਨੂੰ ਪਤਾ ਉਹ ਰਾਤ ਨੂੰ ਰੋਂਦਾ ਵਿਚਾਰਾ। ਰਾਤ ਵੀ ਮੈਂ 3 ਵਜੇ ਆਇਆ ਇੱਕ ਵਾਰੀ, ਸਾਰੀ ਰਾਤ ਲਗਭਗ ਟੱਪ ਜਾਂਦੀ ਹੈ ਤੁਰੇ ਫਿਰਦੇ ਦੇ ਇਹਦੇ ਕੋਲੇ, ਕਿਉਂਕਿ ਫਿਰ ਤੁਹਾਨੂੰ ਪਤਾ ਆਂਢ ਗੁਆਂਢ ਪਰੇਸ਼ਾਨ ਹੁੰਦੇ ਆ ਨਾ ਇਸ ਚੀਜ਼ ਤੋਂ। ਤੇ ਇਸੇ ਤਰ੍ਹਾਂ ਹੀ ਵੀ ਲੰਘ ਜਾਂਦੀ ਰਾਤ। ਰਾਤ ਵੀ ਮੈਂ 3 ਵਜੇ ਆਇਆ, ਬਬਲੂ ਬਾਈ ਜੀ ਨੂੰ ਮੈਂ ਮੈਸੇਜ ਕੀਤਾ, ਬਬਲੂ ਬਾਈ ਜੀ ਆਪਦਾ ਨਾਮ ਜ਼ਰੂਰ ਪੂਰਾ ਲਿਖ ਕੇ ਭੇਜ ਦਿਆ, ਕਿਉਂਕਿ ਤੁਸੀਂ ਸਾਨੂੰ ਬਬਲੂ ਹੀ ਦੱਸਿਆ ਤੇ ਅਸੀਂ ਬਬਲੂ ਕਹਿ ਤਾ। ਤੇ ਰਜੇਸ਼ ਕੁਮਾਰ ਬਾਈ ਜੀ, ਤੁਹਾਡਾ ਵੀ ਜੋ ਵੀ ਨਾਮ ਆ ਹਨਾ, ਸਹੀ ਪੂਰਾ ਨਾਮ ਆ, ਕਿਉਂਕਿ ਅਸੀਂ ਲਿਖਣਾ ਹੁੰਦਾ, ਆਪਦੇ ਡਾਇਰੀ ਤੇ ਲਿਖਣਾ ਹੁੰਦਾ, ਉਹ ਸਾਨੂੰ ਜ਼ਰੂਰ ਲਿਖ ਕੇ WhatsApp ਤੇ ਮੈਸੇਜ ਕਰ ਦਿਆ ਜੀ। ਬਬਲੂ ਬਾਈ ਜੀ, ਤੁਸੀਂ ਵੀ ਇਸੇ ਤਰ੍ਹਾਂ ਹੀ ਬਈ ਹੱਸਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੁਹਾਡੇ ਨੂੰ। ਸਾਡੀ ਹੈਲਪ ਬਈ ਇਸੇ ਤਰ੍ਹਾਂ ਹੀ ਕਰਦੇ ਰਹੋ ਤੁਸੀਂ। ਤੇ ਆਪਾਂ ਇੱਕ ਦਿਨ ਬਹੁਤ ਵੱਡੀ ਜਗ੍ਹਾ ਲੈ ਕੇ ਨਾ ਬੇਜ਼ੁਬਾਨਾਂ ਵਾਸਤੇ, ਇਹ ਦਰਵੇਸ਼ਾਂ ਵਾਸਤੇ, ਜਿਹੜੇ ਵੀ ਕੋਈ ਪੈਰਾਲਾਈਜ਼ ਆ, ਕੋਈ ਬੇਸਹਾਰਾ ਹਨਾ, ਉਹਨਾਂ ਨੂੰ ਆਪਾਂ ਸਾਰਿਆਂ ਨੂੰ ਆਪਦੇ ਕੋਲੇ ਰੱਖ ਲਾਂਗੇ। ਸੁਪਨਾ ਸੋਚ ਬਹੁਤ ਵੱਡੀ ਹੈ ਬਈ ਅੱਗੇ। ਚਲੋ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਸ਼ੇਅਰ ਕਰ ਦਿਓ ਜੀ ਵੀਡੀਓ। ਸਤਿ ਸ਼੍ਰੀ ਅਕਾਲ।